ਲਖਨਜੀ ਅੱਗੇ ਇਸ ਅੰਸ਼ ਵਿੱਚ ਕੁਝ ਨਾਮ ਆ ਗੰਮੀ ਸਨੈਰੀ ਅੱਖਰਾਂ ਵਿੱਚ ਉਗਲੇ ਗਏ ਹਨ ਜੋ ਕਦੇ ਮਿਟਨੇ ਤਾਂ ਕੀ ਹਨ ਸਗੋਂ ਮੁੱਖਾ ਰੂਹਾਂ ਦੇ ਟੁਰਣ ਮੰਨਦਾ ਤੱਕ ਬਸਦੇ ਹਨ ਉਹਨਾਂ ਵਿੱਚ ਇੱਕ ਮਾਤਰ ਗੁਰਦੇ 1690 ਵਿੱਚ ਵਿਟੀ ਵਿਸਾਖੀ ਦਾ ਦਿਨ ਸੀ ਜੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਸੰਤਾ ਦੇ ਵਿਸ਼ਾਲ ਦੀਵਾਨ ਵਿੱਚ ਜੀਰੇ ਨੂੰ ਕੋਬਿੰਦ ਸਿੰਘ ਜੀ ਜਦੋਂ ਸੀਤ ਜੀ ਮੰਗ ਕੀਤੀ ਤਾਂ ਉਸ ਵਜੋਂ ਮਾਤਾ ਗੁਰਦੇ ਜੀ ਦੀ 3 ਮੌਕੇ ਤੇ ਹੋਰ ਗੁਰੂ ਜੀ ਵਿੱਚ ਟਰੇਨ ਵਿਸ਼ਵਾਸ ਸਾਰਿਆਂ ਨੇ ਪ੍ਰੇਰਨਾ ਦਾ ਸਰਬੋਤਮ ਬਣ ਗਿਆ ਮਾਤਾ ਜੀ ਦੀ ਪਤਨੁਸ਼ਦੀ ਵੀ ਫਰੇਮ ਨਾਲ ਆਈ ਧੀ ਇਹ ਸੀ ਕਿ ਗੁਰੂ ਦਾ ਬਾਣਾ ਮਿੱਠਾ ਹੈ ਉਸ ਤੇ ਭਰੋਸਾ ਤੇ ਵਿਸ਼ਵਾਸ ਹੀ ਸਿਰਫ ਚੱਕਾ ਵੀ ਨਹੀਂ ਸਭੋ ਪੂਰੇ ਪਤਨੁ ਨੂੰ ਨਵੀਂ ਤਾਕਤ ਦੇ ਮਾਤਾ ਜੀ ਦੀ ਇਹ ਅਟਲਤਾ ਕੋਈ ਇੱਕ ਦਿਨ ਵੀ ਨਹੀਂ ਸੀ ਉਹਨਾਂ ਨੇ ਆਪਣੀ ਜ਼ਿੰਦਗੀ ਹੀ ਸਬਰ ਅਤੇ ਸੇਵਾ ਨਾਲ گزارੀ ਇਹਨਾਂ ਪਰਿਵਾਰ ਦੇ ਹਰ ਪੜਾਅ ਵਿੱਚ ਉਹ ਸਾਥ ਰਹੇ ਕਦੇ ਕਰਤਾਰਪੁਰ ਕਦੇ ਸ੍ਰੀ ਕੀਰਤਪੁਰ ਸਾਹਿਬ ਕਦੇ ਨਗਰਬਾਬਾ ਬਕਾਲਾ ਸਾਹਿਬ ਤੇ ਫਿਰ ਸ੍ਰੀ ਅਨੰਦਪੁਰ ਸਾਹਿਬ ਜਿੱਥੇ ਵੀ ਸੰਗਤ ਇਕੱਠੀ ਹੁੰਦੀ ਮਾਤਾ ਗੁਦਰੀ ਜੀ ਆਪਣੇ ਸਾਦੇ ਜੀਵਨ ਦੀ ਨਿਮਰਤਾ ਨਾਲ ਸਭ ਦੇ ਦਿਲਾਂ ਨੂੰ ਜਿੱਤ ਲੈਂਦੀ ਉਹ ਸਿਰਫ ਮਾਹੀ ਨਹੀਂ ਸਿੱਖਿਆਕਾਰ ਵੀ ਸਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬਚਪਨ ਤੋਂ ਹੀ ਉਹਨਾਂ ਨੇ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਸੱਚਾਈ ਤੇ ਸਤਿ ਦਾ ਭਾਵ ਤੇ ਮਾਇਆ ਤੋਂ ਨਿਲੇਪ ਰਹਿਣ ਦੀਆਂ ਬਾਤਾਂ ਉਹਨਾਂ ਨੇ ਹੀ ਸਿਖਾਈਆਂ ਬਾਲ ਗੋਬਿੰਦ ਰਾਏ ਜੀ ਦੀਆਂ ਛੋਟੀਆਂ-ਛੋਟੀਆਂ ਖੇਡਾਂ ਵਿੱਚ ਵੀ ਉਹ ਗੁਰੂ ਗੁੰਡੇ ਹੱਥ ਵੇਖਦੇ ਅਤੇ ਉਹਨਾਂ ਨੂੰ ਕੋਇ ਇਕਲੇ ਤਿਆਰ ਕਰਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦ ਸੰਗਤਾਂ ਵਿੱਚ ਨਵਾਂ ਜੋ ਜਿਹੜੇ ਭੜਦੇ ਜੋਧਿਆਂ ਨੂੰ ਹੌਸਲਾ ਦਿੰਦੇ ਜਾਂ ਕੌਮ ਲਈ ਆ ਤੋ ਬੁੱਤ ਸਾਂਸਲੇ ਲੈਂਦੇ ਉਸਦੇ ਪਿੱਛੇ ਮਾਤਾ ਗੁਰਦੀ ਜੀ ਦੇ ਸੰਸਕਾਰ ਹੀ ਸਨ ਉਹਨਾਂ ਨੇ ਆਪਣੇ ਪੁੱਤਾਂ ਨੂੰ ਸਿਰਫ ਕਿਰਪਾ ਅਤੇ ਕਲਮ ਦਾ ਧੰਨੀ ਨਹੀਂ ਬਣਾਇਆ ਸਗੋਂ ਆਪਣਾ ਸੇਵਕਾਂ ਨੂੰ ਹਮੇਸ਼ਾ ਆਪਣੇ ਢੋਲ ਸੜਾ ਰਹਿਣਾ ਵੀ ਸਿਖਾਇਆ ਪਹਾੜੀ ਰਾਜਿਆਂ ਨਾਲ ਹੋਣ ਵਾਲੀ ਝਟਪਾਂ ਦੇ ਦੌਰਾਨ ਮਾਤਾ ਗੁਰਦੀ ਜੀ ਅਕਸਰ ਸਿੱਖ ਨੂੰ ਸਾਇਨੀਆਂ ਨੂੰ ਪ੍ਰੇਰਨਾ ਦਿੰਦੇ ਉਹਨਾਂ ਦਾ ਇੱਕੋ ਜਿਹਾ ਸੰਦੇਸ਼ ਉਹ ਤੁਸੀ ਗੁਰੂ ਦੇ ਸਿੱਖ ਹੋ ਸਿੰਘ ਹੋ ਸੱਚ ਤੇ ਅਡੋਲ ਰਹੋ ਜਿੱਤ ਤੁਹਾਡੀ ਹੀ ਹੋਵੇਗੀ ਇਹ ਸ਼ਬਦ ਸਿੰਘਾਂ ਦੇ ਦਿਲਾਂ ਵਿੱਚ ਹੌਸਲੇ ਦੀਆਂ ਲਹਿਰਾਂ ਪੈਦਾ ਕਰ ਦਿੰਦੇ ਮਾਤਾ ਗੁਜਰੀ ਜੀ ਦੀ ਵਿਰਾਸਤ ਸਿਰਫ ਉਹਨਾਂ ਦੀ ਸ਼ਹਾਦਤ ਨਹੀਂ ਸਗੋ ਉਹ ਨਾਂ ਤ ਪ੍ਰੇਰਣਾ ਹੈ ਜੋ ਉਹਨਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ ਖਾਲਸੇ ਦੀ ਸਾਜਨਾ ਦੇ ਪਿੱਛੇ ਜੋ ਹੌਸਲਾ ਤੇ ਵਿਸ਼ਵਾਸ ਉਸ ਦੀਆਂ ਜੜਾਂ ਮਾਤਾ ਗੁਜਰੀ ਜੀ ਦੇ ਵਰਸੌਰ ਵਰਸਾਏ ਸੰਸਕਾਰਾਂ ਵਿੱਚ ਹੀ ਸਨ ਉਨ੍ਹਾਂ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਮਾਂ ਦੀ ਗੋਦ ਵਿੱਚ ਮਿਲਣ ਵਾਲੀਆਂ ਸਿੱਖਿਆਵਾਂ ਪੂਰੇ ਕੌਮ ਦੇ ਭਵਿੱਖ ਨੂੰ ਰਾਹ ਦਿਖਾ ਸਕਦੀਆਂ ਹਨ ਇਸ ਲਈ ਸਿੱਖ ਪੰਥ ਮਾਤਾ ਗੁਜਰੀ ਨੂੰ ਬਹੁਤ ਅਦਰ ਸਤਿਕਾਰ ਨਾਲ ਯਾਦ ਕਰਦਾ ਹੈ ਆਪਣੀ ਸਭਾ ਸੰਤੋਖ ਦੀ ਮੂਰਤ ਸਮਝਦਾ ਹੈ ਧੰਨ